ਕਹਿੰਦੇ ਹਨ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਟਾਲਾ ਤੇ ਰਹਿਣ ਵਾਲੇ ਰਾਜ ਨਾਮਕ ਨੌਜਵਾਨ ਨੂੰ ਪਤੰਗ ਉਡਾਉਂਦਾ ਸ਼ੌਂਕ ਸੀ ਤੇ ਇਸ ਦੇ ਲਈ ਉਹ ਆਪਣੀਆਂ ਮਨਪਸੰਦ ਪਤੰਗਾਂ ਬਣਾਉਂਦਾ ਆਰਡਰ ਦਿੰਦਾ ਸੀ ਹਾਲਾਂਕਿ ਬਟਾਲਾ ਦੇ ਵਿੱਚ ਬਹੁਤ ਸਾਰੇ ਲੋਕ ਪਤੰਗਾਂ ਬਣਾਉਂਦਾ ਕੰਮ ਕਰਦੇ ਹਨ ਪਰ ਲੋਹੜੀ ਦੇ ਦਿਨਾਂ ਵਿੱਚ ਇਹਨਾਂ ਦੇ ਕੋਲ ਬਹੁਤ ਕੰਮ ਹੁੰਦਾ ਹੈ ਰਾਜ ਨੇ ਇੱਕ ਵੱਡੀ ਪਤੰਗ ਬਣਾਉਂਦਾ ਆਰਡਰ ਕਿਸੇ ਪਤੰਗ ਦੇ ਕਾਰੀਗਰ ਨੂੰ ਦਿੱਤਾ ਸੀ ਪਰ ਕੰਮ ਜ਼ਿਆਦਾ ਹੋਣ ਕਾਰਨ ਉਸ ਸਮੇਂ ਸਿਰ ਰਾਜਾ ਦੇ ਕੇ ਅਨੁਸਾਰ ਪਤੰਗ ਨਹੀਂ ਬਣਾ ਪਾਇਆ ਰਾਜਾ ਨੇ YouTube ਤੋਂ ਦੇਖ ਕੇ ਆਪਣੀ ਹੀ ਪਤੰਗ ਬਣਾਉਣ ਦਾ ਮਨ ਬਣਾ ਲਿਆ ਨਾ ਹੀ ਸਿਰਫ ਆਪਣੀ ਮਨਪਸੰਦ ਵੱਡੀ ਪਤੰਗ ਬਣਾਈ ਬਲਕਿ ਹੌਲੀ-ਹੌਲੀ ਪਤੰਗਾਂ ਬਣਾਉਂਦਾ ਕੰਮ ਸ਼ੁਰੂ ਕਰ ਦਿੱਤਾ ਹੁਣ ਪਤੰਗਾਂ ਬਣਾਉਣਾ ਉਸਦਾ ਕਿੱਤਾ ਬਣ ਗਿਆ ਹੈ ਬਟਾਲਾ ਵਿੱਚ ਰਾਜਾ ਬੇहद ਮਸ਼ਹੂਰ ਹੋ ਗਿਆ ਹੈ ਤੇ ਦੂਰੋ ਦਰਾਡੋ ਇਲਾਕਿਆਂ ਵਿੱਚ ਉਸ ਦੀ ਬਣਾਈ ਪਤੰਗ ਜਾਰੀ ਹੈ ਉਸਨੇ ਪਤੰਗ ਬਣਾਉਂਦੀ ਕਿਸੇ ਕੋਲੋਂ ਸਿਖਲਾਈ ਨਹੀਂ ਲਈ YouTube ਤੋਂ ਸਿੱਖ ਕੇ ਹੀ ਸਾਰਾ ਕੰਮ ਕੀਤਾ ਹੈ ਤੇ ਅੱਜ ਵਕਫ ਵਕਫ ਤਰਾਂ ਦੇ ਪਤੰਗਾਂ ਬਣਾ ਕੇ ਬਹੁਤ ਵਧੀਆ ਕਮਾਈ ਕਰ ਰਿਹਾ ਹੈ ਜੀ ਡੀ ਐਚ ਫੈਸ਼ਨ ਨਿਊ ਜੰਗੀ ਦੀ ਹੱਟੀ ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੌਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇਰੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਦੇ ਕਲਾਥ ਉਸ ਅਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸ ਅਤੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾਂ ਰੋਡ ਢਾੜੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਹਾਂ ਜੀ ਬាទ ਮੇਰਾ ਨਾਮ ਜੀ ਰਾਜਾ ਰਜੇਸ਼ ਮੋਹਰ। ਸਾਦੇ ਇਹ ਘੁਡੇ ਦਾ ਸੰਕੁਚਿਤ ਖਿਆਲ ਬਣਾਉਣਾ। ਇਹ ਜੀ ਬਸ ਪਹਿਲੇ ਉਡਾਣ ਦਾ ਸ਼ੌਕ ਸੀ ਤੇ ਉਸ ਤੋਂ ਬਾਅਦ ਇੱਕ ਫੋਟੋ ਵੇਖੀ ਵਧੀਆ ਗੁੱਡੀ ਲੱਗੀ YouTube ਤੋਂ ਤੇ ਕਾਰੀਗਰ ਕੋ ਗਿਆ ਮੈਂ ਬਣਵਾਉਣ ਤੇ ਉਹਨਾਂ ਨੇ ਕਿਹਾ ਜੀ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਇਹ ਅਸੀਂ ਨਹੀਂ ਬਣਾ ਸਕਦੇ। ਕਾਫੀ ਦਿਨਾਂ ਬਾਅਦ ਉਹਨਾਂ ਨੇ ਮਨ ਜਵਾਬ ਦੇਤਾ ਪੈਸੇ ਵੀ ਲੱਲੇ। ਉਸ ਤੋਂ ਬਾਅਦ ਫਿਰ ਮੈਂ YouTube ਤੋਂ ਵੀਡੀਓ ਦੇਖ ਦੇਖ ਕੇ ਦੇਖ ਦੇ ਕੇ ਹੋਲੀ-ਹੋਲੀ ਦੋ ਯਾਰ 19 ਚ ਬਣਾਉਣੀਆ ਸ਼ੁਰੂ ਕੀਤੀਆਂ ਤੇ ਅੱਜ ਆ ਕੇ 5-6 ਸਾਲ ਬਾਅਦ ਪ੍ਰੋਫੈਸ਼ਨਲ ਕੰਮ ਕਰ ਰਿਹਾ ਹਾਂ ਕਿੱਦਾਂ ਦੀਆਂ ਹੁੰਦੀਆਂ ਮੈਂ ਹਰ ਤਰ੍ਹਾਂ ਦਾ ਟਾਈਟ ਜੈਨ ਬਣਾਉਣਾ ਇੱਕ ਹੁੰਦੀਆਂ ਯੂਨੀਕ ਕਾਈਟਸ ਹੁੰਦੀਆਂ ਵਾ ਅਲੱਗ-ਅਲੱਗ ਤਰ੍ਹਾਂ ਦੀਆਂ ਸ਼ੇਪਸ ਹੁੰਦੀਆਂ ਵਾ ਜਿਤਾ ਸਟਾਰ ਕਾਈਟ ਹੁੰਦੀ ਛਤਰੀ ਜਿਹਨੂੰ ਕਹਿੰਦੇ ਨੇ ਆਪਾਂ ਔਰ ਜੀਨੀ ਡੋਰੇਮੋਨ ਭੂਤ ਹਰ ਤਰ੍ਹਾਂ ਦੀਆਂ ਕਾਈਟਾਂ ਬਣਾਉਣਾ ਉਹ ਕਿ ਜਿਹੜੀ ਗੁੱਡੀਆਂ ਨੇ ਬਣਾਈਆਂ ਪੱਖਾਂ ਦੀ ਹਾਂਜੀ ਵੇਖੋ ਇੱਕ ਚੀਜ਼ ਮੈਂ ਆਪਣੇ ਜਿਹੜੇ ਉਡਾਣ ਵਾਲੇ ਸ਼ੌਕੀਨ ਹਨ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਜ਼ਿਆਦਾ ਰੱਖਤਾਂ ਨਹੀਂ ਗਏ ਇਹ ਸਿਰਫ ਇਹਨਾਂ ਦੀ ਸ਼ੇਪ ਗੋਲ ਆ ਠੀਕ ਆ ਔਰ ਇਹ ਸ਼ੇਪ ਜਿਹੜੇ ਲਖਨਊ ਦੇ ਵਿੱਚ ਸ਼ੌਕ ਕਰਦੇ ਨਾਲ ਲਖਨਊ ਬਰੇਲੀ ਦੇ ਵਿੱਚ ਉਥੋਂ ਨਿਕਲੀ ਆ ਤੇ ਇੰਡੀਆ 'ਚ ਵੀ ਬਣਦੀ ਪਰ ਛੋਟੀ ਗੁੱਡੀ 'ਚ ਬਣਦੀਦੀ ਹੈ ਤੇ ਉਹ ਹੀ ਸ਼ੇਪ ਨੂੰ ਆਪਾਂ ਵੱਡੇ ਵੱਡੀ ਗੁੱਡੀ 'ਚ ਕਨਵਰਟ ਕਰਕੇ ਤੇ ਬਣਾ ਦਿੱਤਾ ਵਾ ਬਸ ਇਹ ਹੈ ਕਿ ਦੁਕਾਨਦਾਰ ਵੇਚਣ ਵਾਸਤੇ ਥੋੜਾ ਇੰਪ੍ਰੈਸ਼ਨ ਜਮਾਣ ਵਾਸਤੇ ਕਹਿੰਦਾ ਕਿ ਪਾਕਿਸਤਾਨੀ ਆ। ਬਾਕੀ ਸਭ ਕੁਝ ਇੰਡੀਆ 'ਚ ਬੰਦਦਾ ਮਹਾਰਾਜ। ਹੈ ਨਾ ਕੋਈ ਮਤਲਬ ਇਹ ਸੀ। ਹਾਂਜੀ। ਇਹ ਸਟਾਰਟਿੰਗ ਜਿਹੜੀ ਆ ਨਵਾਬਾਂ ਤੋਂ ਆਈ ਲਖਨਾਊ। ਹਾਂਜੀ। ਇਹਦੇ 'ਚ ਇਹ ਹੈ ਕਿ ਇਹਨੂੰ ਪ੍ਰੋਪਰ ਜਿਹੜੀ ਆਪਾਂ ਸ਼ਲਾਈ ਕਰਦੇ ਆ ਨਾ ਜਦੋਂ। ਤਾਂ ਵੇਟ ਇੱਕੋ ਜਿਹਾ ਰਹਿੰਦਾ ਦੋਨਾਂ ਸਾਈਡ ਤੇ। ਇਸ ਕਰਕੇ ਗੁੱਡੀ ਦੀ ਜਿਹੜੀ ਕੁਆਲਿਟੀ ਹੋ ਜ਼ਿਆਦਾ ਵਧੀਆ ਹੁੰਦੀ ਆ। ਇਸ ਸਟਾਰਟਿੰਗ ਦੀ ਇਹ ਜੀ ਥੋੜੀ ਜਿਹੀ ਦੇਖੋ ਜੀ ਜਿਹੜੀ ਮਾਰਕੀਟ ਚ ਆਮ ਤਿੱਲੇ ਦੀ ਗੁੱਡੀ ਬਣੇਗੀ ਨਾ ਉਹ ਬਿਲਕੁਲ ਕੋਰਨਾ ਚ ਸਿੱਧੀ ਹੋਏਗੀ ਔਰ ਜਿਹੜੀ ਗੁੱਡੀ ਆਪ ਨੂੰ ਆਪਾਂ ਕਹਿ ਲੈਂਦੇ ਆ ਲਖਨਊ ਦੀ ਸ਼ੇਪ ਉਹਨੂੰ ਆਹ ਸਾਈਡਾਂ ਤੋਂ ਗੁਲਾਈ ਹੋਏਗੀ ਉਸ ਐ ਫਰਕ ਆ ਕਿੰਨੇ ਕਿੰਨੇ ਲੋਕੀ ਡਿਮਾਂਡ ਕਰਦੇ ਹੋ ਬਣਾਉਂਦੇ ਬਹੁਤ ਜ਼ਿਆਦਾ ਜੀ ਅੱਜ ਕੱਲ ਫਲੈਗਸ ਹਰ ਤਰ੍ਹਾਂ ਦੇ ਕੈਨੇਡਾ ਆਸਟ੍ਰੇਲੀਆ ਯੂਕੇ ਦੇ ਫਲੈਗ ਬਹੁਤ ਚੱਲਦੇ ਆ ਪਰ ਮੈਂ ਪ੍ਰੇਫਰ ਕਰਾਂਗਾ ਸਭ ਤੋਂ ਪਹਿਲਾਂ ਇੰਡੀਆ ਦਾ ਫਲੈਗ ਠੀਕ ਹੈ ਨਾ ਨੀਲ ਫਲੈਗ ਵੀ ਆਪਣੇ ਘਰ ਦੇ ਇੰਡੀਆ ਦਾ ਫਲੈਗ ਮੈਂ ਬਣਾਇਆ ਖੁਦ ਜੀ ਉਹ ਕਿਦਾਂ ਕਿਦਾਂ ਬਣਾਉਣੇ ਚਾਹੁੰਦੇ ਰੋੜੀ ਆ ਓੜੀ ਦੇ ਵਿੱਚ ਆਪਣੇ ਕਾਲਾਂ ਦੇ ਵਿੱਚ ਮੇਨ ਲੋੜੀ ਨਹੀਂ ਦੇਖੋ ਜੀ ਲੋੜੀ ਜਿਹੜੀ ਆ ਸਾਡੇ ਬਟਾਲੇ ਤੇ ਅੰਮ੍ਰਿਤਸਰ ਪੰਜਾਬ ਦਾ ਸਭ ਤੋਂ ਵੱਡਾ ਤਿਹਾਰ ਆ ਠੀਕ ਹੈ ਨਾ ਇਸ ਦਿਨ ਇਹ ਹੀ ਨਹੀਂ ਆ ਕਿ ਆਪਾਂ ਪਤੰਗਾ ਹੀ ਉਡਾਉਂਦੇ ਆ ਹੋਰ ਵੀ ਕਾਫੀ ਉਹਦੇ ਮਹੱਤਵ ਹੈਗੇ ਆ ਲੋੜੀ ਦੇ ਸਰਦੀਆਂ ਨਾਲ ਰਿਲੇਟਿਡ ਆਏ ਲੋੜੀ ਦਾ ਤਿਹਾਰ ਤੇ ਸੇਫ ਕਾਈਟ ਫਲਾਈ ਨੂੰ ਜਿਹੜਾ ਵਾ ਆਪਾਂ ਪ੍ਰੈਫਰ ਕਰੀਏ ਠੀਕ ਹੈ ਕਾਟਨ ਸਾੜੀ ਯੂਜ਼ ਕਰੀਏ ਜਿਹਦੇ ਨਾਲ ਕੀ এনवायरमेंट ਵੀ ਬਚੇ ਔਰ ਲੋਕਾਂ ਨੂੰ ਹੀ ਜੜੀ ਆ ਮਤਲਬ ਕੋਈ ਨੁਕਸਾਨ ਨਾ ਹੋਏ ਦੇਖੋ ਇਹ ਕੰਮ ਬੁਣਤੀ ਹੀ ਪਹਿਲਾਂ ਕੰਮ ਹੋਰ ਕਰਦੇ ਪਰ ਇੱਕ ਨੂੰ ਕੰਮ ਬਦਲਣ ਤੇ ਟਾਈਮ ਲੱਗਦਾ ਇਹ ਦੇਖੋ ਜੀ ਸ਼ੌਕ ਨਾਲ YouTube ਤੋਂ ਦੇਖ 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 ਕੇ ਮੈਂ ਪਹਿਲੇ ਸਿਰਫ ਆਪਣੇ ਉਡਾਉਣ ਵਾਸਤੇ ਬਣਾਉਂਦਾ ਸੀ ਫਿਰ ਮੇਰੇ ਜਿਹੜੇ ਕਰੀਬੀ ਦੋਸਤ ਨੇ ਉਹਨਾਂ ਨੇ ਮੈਨੂੰ ਥੋੜਾ ਹੌਸਲਾ ਦਿੱਤਾ ਤੇ ਫਿਰ ਮੈਂ ਉਹਨਾਂ ਵਾਸਤੇ ਬਣਾਣੀ ਸ਼ੁਰੂ ਕੀਤੀ ਵਰਹਾਲੀ ਹੋਰੀ ਜਦੋਂ ਮੇਰੀ ਕਾਈਟ ਦਾ ਮਤਲਬ ਲੋਕਾਂ ਨੂੰ ਸ਼ੌਂਕ ਚੱਲਿਆ ਤੇ ਫਿਰ ਅਬ ਪ੍ਰੋਫੈਸ਼ਨਲ ਕੰਮ ਸ਼ੁਰੂ ਕਰ ਦਿੱਤਾ ਨਹੀਂ ਸਾਰਾ ਸਾਲ ਹੀ ਮੇਰੇ ਕੋਲ ਆਟਰ ਹੁੰਦਾ